ਸੰਗਤ ਜੀ, ਆਪਾਂ ਜਪਜੀ ਸਾਹਿਬ ਦੀ ਸੰਥਿਆ ਲੜੀਵਾਰ ਕਰ ਰਹੇ ਹਾਂ ਤੇ ਗੁਰੂ ਸਾਹਿਬ ਜੀ ਕਿਰਪਾ ਕਰਨ ਆਪਾਂ ਪੰਜਾਂ ਬਾਣੀਆਂ ਦੀ ਸੰਥਿਆ ਕਰਨੀ ਹੈ। 11 ਪੌੜੀਆਂ ਆਪਣੀਆਂ ਹੋ ਚੁੱਕੀਆਂ ਸਨ।
ਹਾਂਜੀ।
ਮੰਨੇ ਕੀ ਗਤ, ਗਤ ਤੇ ਵਿਸਰਾਮ ਹੈ। ਕਹੀ ਨਾ ਜਾਏ ਜੇ ਕੋ ਕਹੈ, ਕਹੈ ਉਚਾਰਨ ਕਰਨਾ, ਇੱਥੇ ਵਿਸਰਾਮ ਹੈ। ਕੱਕੇ ਦਲਾਵਾਂ ਹਾਹੇ ਦਲਾਵਾਂ ਲੱਗੀਆਂ। ਕਹੈ, ਪਿੱਛੈ ਪਛਤਾਏ।
ਕਹੈ,
ਕਾਗਦ ਕਲਮ ਇੱਥੇ ਵਿਸਰਾਮ, ਨਾ ਲਿਖਣ ਹਾਰ, ਨਾ ਲਿਖਣ ਹਾਰ। ਮੰਨੇ ਕਾ ਇੱਥੇ ਵਿਸਰਾਮ। ਬਹਿ ਕਰਨ ਵਿਚਾਰ, ਐਸਾ ਨਾਮ ਇੱਥੇ ਵਿਸਰਾਮ। ਨਿਰੰਜਨ ਹੋਏ ਜੇ ਕੋ ਮਨ ਜਾਣੈ, ਇੱਥੇ ਵਿਸਰਾਮ। ਮਨ ਕੋਏ। ਹੁਣ ਤੁਸੀਂ ਇਹ ਧਿਆਨ ਰੱਖਣਾ ਕਿ ਜੇ ਕੋ ਮਨ ਜਾਣੈ, ਇਸ ਮਨ ਤੇ ਟਿੱਪੀ ਲੱਗੀ ਹੈ।
ਹਾਂਜੀ।
ਇਸ ਮਨ ਤੇ ਟਿੱਪੀ ਨਹੀਂ ਲੱਗੀ। ਇਸ ਮਨ ਨੂੰ ਥੋੜਾ ਭਾਰਾ ਬੋਲਣਾ ਜਿੱਥੇ ਟਿੱਪੀ ਲੱਗੀ ਹੈ।
ਹਾਂਜੀ।
ਇਸ ਮਨ ਨੂੰ ਪੋਲਾ ਉਚਾਰਨ ਕਰਨਾ। ਸਮਝ ਲੱਗੀ?
ਹਾਂਜੀ।
ਜੇ ਕੋ ਮਨ ਜਾਣੈ, ਇਹ ਜ਼ੋਰ ਦੇ ਕੇ ਬੋਲਣਾ ਭਾਰਾ।
ਠੀਕ ਹੈ।
ਇਹ ਪੋਲਾ ਬੋਲਣਾ।
ਠੀਕ ਹੈ।
ਜੇ ਕੋ ਮਨ ਜਾਣੈ ਮਨ ਕੋਏ। ਸਮਝ ਲੱਗੀ?
ਹਾਂਜੀ।
ਇਸ ਚਾਰਾਂ ਪੌੜੀਆਂ ਦੇ ਆਪਾਂ ਜਿਹੜੀ ਇਹ ਪੰਕਤੀ ਆਉਣੀ ਹੈ ਨਾ, ਇਸ ਤਰ੍ਹਾਂ ਹੀ ਉਚਾਰਨ ਕਰਨੀ ਹੈ। ਮੰਨੈ ਸੁਰਤ ਹੋਵੈ ਮਨ ਬੁੱਧ, ਮੰਨੈ ਤੇ ਵਿਸਰਾਮ। ਮੰਨੈ ਸਗਲ ਭਵਨ ਕੀ ਸੁਧ, ਮੰਨੈ ਤੇ ਵਿਸਰਾਮ। ਮੰਨੈ ਮੋਹਿ, ਮੰਮੇ ਔਂਕੜ ਹਾਹੇ ਸਿਆਰੀ। ਕਈ ਸੰਗਤਾਂ ਪੜ੍ਹਦੀਆਂ ਮੂੰਹ, ਮੰਨੈ ਮੂੰਹ ਚੋਟਾ ਨਾ ਖਾ। ਮੰਮੇ ਔਂਕੜ ਹਾਏ ਸਿਆਰੀ ਹੈ। ਮੋਹਿ, ਹਾਂ ਮੋਹਿ, ਬਸ ਇੰਨਾ ਕੁ ਬੋਲਣਾ, ਹਾਏ ਨੂੰ ਸਿਆਰੀ ਲਾਉਣੀ ਹੈ, ਹਾਏ ਨੂੰ ਲਾ ਨਹੀਂ ਲਾਉਣੀ।
ਮੋਹਿ।
ਮੋਹਿ, ਹਾਂ।
ਮੋਹਿ।
ਮੰਨੈ ਮੋਹਿ ਚੋਟਾ ਨਾ ਖਾਏ, ਮੰਨੈ ਜਮ ਕੈ, ਕੈ ਬੋਲਣਾ, ਜਮ ਕੇ ਨਹੀਂ ਪੜਨਾ, ਜਮ ਕੈ ਸਾਥ ਨਾ ਜਾਏ, ਐਸਾ ਨਾਮ ਵਿਸਰਾਮ। ਨਿਰੰਜਨ ਹੋਏ ਜੇ ਕੋ ਮਨ ਜਾਣੈ ਮਨ ਕੋਏ। ਸਮਝ ਲੱਗ ਗਈ ਦੋਨਾਂ ਦੀ ਨਾ?
ਹਾਂਜੀ।
ਹਾਂ। ਮੰਨੈ ਮਾਰਗ ਠਾਕ ਨਾ ਪਾਏ, ਮੰਨੈ ਤੇ ਵਿਸਰਾਮ ਸਾਰੇ। ਮੰਨੈ ਪਤ ਸਿਓ ਪ੍ਰਗਟ ਜਾਏ, ਮੰਨੈ ਮਗ ਨਾ ਚੱਲੈ ਪੰਥ। ਇਹਨੂੰ ਮਗ ਪੜਨਾ, ਮਗ, ਮਗੂ ਨਹੀਂ ਪੜਨਾ।
ਮਗ,
ਮੰਨੈ ਮਗ ਨਾ ਚੱਲੈ ਪੰਥ, ਮੰਨੈ ਧਰਮ ਸੇਤੀ ਸੰਬੰਧ, ਐਸਾ ਨਾਮ ਵਿਸਰਾਮ। ਨਿਰੰਜਨ ਹੋਏ ਜੇ ਕੋ ਮਨ ਜਾਣੈ ਮਨ ਕੋਏ। ਸਮਝ ਲੱਗੀ?
ਹਾਂਜੀ।
ਮੰਨੈ ਪਾਵਹਿ ਮੋਖ ਦੁਆਰ, ਮੰਨੈ ਪਰਵਾਰੈ ਸਾਧਾਰ, ਮੰਨੈ ਤਰੈ ਤਾਰੇ ਗੁਰ ਸਿੱਖ। ਹੁਣ ਕਈ ਸੰਗਤਾਂ ਇਹਨੂੰ ਤਰੇ ਤਾਰੇ ਪੜ ਜਾਂਦੀਆਂ, ਤਰੇ ਤਾਰੇ।
ਕਿਉਂਕਿ ਜੇ ਦਲਾਵਾਂ ਲੱਗੀਆਂ ਫਿਰ ਤਰੈ ਬਣਦਾ ਤਰੈ, ਤੇ ਲੱਗੀਆਂ ਇੱਥੇ ਦਲਾਵਾਂ ਨੇ।
ਦਲਾਵਾਂ।
ਤਰੈ ਪੜਨਾ, ਤਰੈ ਤਰੈ।
ਤਰੈ
ਮੰਨੈ ਤਰੈ ਤਾਰੇ ਗੁਰ ਸਿੱਖ, ਮੰਨੈ ਨਾਨਕ ਭਵਹਿ ਨਾ ਭਿਖ। ਐਸਾ ਨਾਮ ਨਿਰੰਜਨ ਹੋਏ ਜੇ ਕੋ ਮਨ ਜਾਣੈ। ਇੱਥੇ ਵਿਸਰਾਮ। ਮਨ ਕੋਏ। ਪੰਚ ਪਰਵਾਨ ਵਿਸਰਾਮ, ਪੰਚ ਪ੍ਰਧਾਨ ਪੰਚੇ ਪਾਵਹਿ ਵਿਸਰਾਮ, ਦਰਗਹਿ ਮਾਨ ਪੰਚੇ ਸੋਹੇ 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 ਹਾਂ, ਦੋ ਹਾਹੇ ਲੱਗੇ ਆ ਨਾ।
ਸੋਹੇ ਸੋਹੇ। ਹਾਂਜੀ।
ਇਹ ਧਿਆਨ ਰੱਖਣਾ, ਨਾਲ ਇੱਥੇ ਵਿਸਰਾਮ ਹੈ। ਦਰ ਰਾਜਾਨ, ਰਜਾਨ ਨਹੀਂ ਪੜਨਾ, ਪੜਨਾ ਦਰ ਰਾਜਾਨ।
ਦਰ ਰਾਜਾਨ।
ਰਾਰੇ ਕੰਨਾ ਰਾਜਾਨ। ਪੰਚਾ ਕਾ, ਕਾ ਤੇ ਵਿਸਰਾਮ। ਗੁਰ ਏਕ ਧਿਆਨ, ਜੇ ਕੋ ਕਹੈ, ਕਹੈ ਤੇ ਵਿਸਰਾਮ। ਕਰੈ ਵਿਚਾਰ, ਇੱਥੇ ਧਿਆਨ ਰੱਖਣਾ, ਇੱਥੇ ਵੀ ਦਲਾਵਾਂ ਲੱਗੀਆਂ, ਇੱਥੇ ਵੀ ਦਲਾਵਾਂ ਲੱਗੀਆਂ, ਜੇ ਦਲਾਵਾਂ ਦੀ ਆਵਾਜ਼ ਜ਼ਰੂਰ ਕੱਢਣੀ। ਕਹੈ ਕਰੈ,
ਕਹੈ ਕਰੈ।
ਹਾਂ, ਇਸ ਤਰ੍ਹਾਂ। ਕਰਤੇ ਕੈ ਕਰਨੈ, ਕੈ ਕਰਨੈ, ਕਰਨੇ ਨਹੀਂ ਪੜਨਾ, ਕਰਨਾ।
ਕਰਨਾ।
ਕਰਨਾ, ਨਾਣੇ ਦੀ ਆਵਾਜ਼ ਉਚਾਰਨ ਹੋਵੇ, ਕਰਨਾ।
ਕਰਨਾ।
ਹਾਂ, ਇੱਥੇ ਵਿਸਰਾਮ ਹੈ। ਨਾਹੀ ਸੁਮਾਰ ਧੌਲ, ਇੱਥੇ ਲੱਗਿਆ ਕਨੌੜਾ, ਧੌਲ।
ਧੌਲ।
ਹਾਂ, ਧੋਲ ਨਹੀਂ ਪੜਨਾ, ਧੌਲ ਪੜਨਾ, ਧੌਲ।
ਧੌਲ।
ਹਾਂ, ਧੌਲ ਧਰਮ, ਇੱਥੇ ਵਿਸਰਾਮ। ਦਇਆ ਕਾ ਪੂਤ ਸੰਤੋਖ ਥਾਪ ਰੱਖਿਆ, ਰੱਖਿਆ ਤੇ ਵਿਸਰਾਮ। ਜਿਨ ਸੂਤ ਜੇ ਕੋ ਬੁੱਝੈ ਹੋਵੈ ਸਚਿਆਰ, ਜੇ ਕੋ ਬੁੱਝੈ, ਇੱਥੇ ਵਿਸਰਾਮ।
ਠੀਕ ਹੈ।
ਹੋਵੈ ਸਚਿਆਰ, ਇਹ ਧਿਆਨ ਰੱਖਣਾ, ਇੱਥੇ ਦਲਾਵਾਂ ਲੱਗੀਆਂ, ਦਲਾਵਾਂ ਲਾ ਕੇ ਉਚਾਰਨ। ਧਵਲੈ ਉੱਪਰ, ਧਵਲੈ ਪੜਨਾ, ਧਵਲੇ ਨਹੀਂ ਪੜਨਾ। ਇੱਥੇ ਲੱਗੀਆਂ ਦੋ ਦਲਾਵਾਂ, ਧਵਲੈ ਉੱਪਰ ਵਿਸਰਾਮ।
ਦਲਾਵਾਂ।
ਕੇਤਾ ਭਾਰ ਧਰਤੀ ਹੋਰ ਪਰੈ, ਪਰੈ ਤੇ ਵਿਸਰਾਮ ਹੈ।
ਵਿਸਰਾਮ।
ਪਰੇ ਨਹੀਂ ਪੜਨਾ, ਬਹੁਤੀਆਂ ਸੰਗਤਾਂ ਪਰੇ ਪੜਦੀਆਂ, ਕਿਉਂਕਿ ਆਮ ਸੁਣੀਦਾ ਨਾ ਜਪੁਜੀ ਸਾਹਿਬ ਸੰਗਤਾਂ ਘਰਾਂ ਵਿੱਚ ਕਰਦੀਆਂ। ਹਰੇਕ ਹੀ ਬੱਚਾ ਬੱਚੀ ਕੋਈ ਵੀ ਵੀਰ ਭਰਾ ਇਹ ਜਪੁਜੀ ਸਾਹਿਬ ਘਰਾਂ ਵਿੱਚ ਜ਼ਰੂਰ ਕਰਦੇ ਨੇ, ਪਰ ਉਹ ਲਗਾ ਮਾਤਰਾ ਇੱਕ ਹੀ ਲਾਉਂਦੇ ਨੇ, ਦੋ ਲਗਾ ਮਾਤਰਾ ਨਹੀਂ ਲਾਉਂਦੇ। ਜਿੱਥੇ ਇੱਕ ਲੱਗੀ ਉੱਥੇ ਤੇ ਇੱਕ ਲਾਉਣੀ ਲਾਉਣੀ, ਪਰ ਜਿੱਥੇ ਦੋ ਲੱਗੀਆਂ ਉੱਥੇ ਇੱਕ ਹੀ ਲਾਉਂਦੇ ਨੇ। ਹੁਣ ਧਰਤੀ ਹੋਰ ਪਰੈ, ਪਰੈ ਲਿਖਿਆ ਇੱਥੇ, ਦੋ ਦਲਾਵਾਂ ਲੱਗੀਆਂ ਤੇ ਸੰਗਤਾਂ ਪੜ੍ਹਦੀਆਂ ਪਰੇ, ਧਰਤੀ ਹੋਰ ਪਰੇ ਹੋਰ ਹੋਰ।
ਪਰ ਦੋ ਦਲਾਵਾਂ ਲੱਗੀਆਂ, ਦੋ ਦੀ ਆਵਾਜ਼ ਉਚਾਰਨ ਹੋਵੇ। ਧਰਤੀ ਹੋਰ ਪਰੈ ਹੋਰ ਹੋਰ, ਤਿਸ ਤੇ, ਤਿਸ ਤੇ ਵੱਖਰਾ ਵੱਖਰਾ, ਤਿਸ ਤੇ ਭਾਰ ਤਲੈ, ਤਲੇ ਨਹੀਂ ਪੜਨਾ, ਤਲੈ ਪੜਨਾ, ਹਾਂ, ਇੱਥੇ ਵਿਸਰਾਮ।
ਤਲੈ।
ਕਵਣ ਜੋਰ ਜੀਅ ਜਾਤ, ਜੀਅ, ਹਾਂ ਜਾਤ, ਇੱਥੇ ਵਿਸਰਾਮ।
ਜੀ,
ਰੰਗਾ ਕੇ ਨਾਵ ਸਭਨਾ ਲਿਖਿਆ, ਵਿਸਰਾਮ। ਵੁੜੀ ਕਲਾਮ, ਵੁੜੀ,
ਵੁੜੀ,
ਹਾਂ ਵੁੜੀ, ਵੁੜੀ ਕਲਾਮ ਇਹੋ ਲੇਖਾ, ਇਹੋ ਲੇਖਾ ਲਿਖ ਜਾਣੈ ਕੋਏ। ਜਾਣੈ ਤੇ ਦੋ ਲੱਗੀਆਂ ਤਲਾਵਾਂ।
ਦਲਾਵਾਂ,
ਲੇਖਾ ਲਿਖਿਆ ਵਿਸਰਾਮ। ਕੇਤਾ ਹੋਏ, ਕੇਤਾ ਤਾਣ ਵਿਸਰਾਮ। ਸੁਆਲਿਹੋ ਰੂਪ, ਸੁਆਲਿਹੋ ਸੱਸੇ ਔਂਕੜ ਐੜੇ ਕੰਨਾ ਲੱਲੇ ਸਿਹਾਰੀ ਹਾਹੇ ਔਂਕੜ, ਸੁਆ ਲਿਹੋ, ਸੁਆਲਿਹੋ,
ਸੁਆਲਿਹੋ।
ਕਿਵੇਂ ਪੜਨਾ?
ਸੁਆਲਿਹੋ।
ਹਾਂ, ਰੂਪ। ਕੇਤੀ ਦਾਤ ਵਿਸਰਾਮ। ਜਾਣੈ ਕੌਣ ਕੂਤ, ਜਾਣੈ ਪੜਨਾ, ਜਾਣੇ ਨਹੀਂ ਪੜਨਾ, ਜਾਣੈ ਪੜਨਾ, ਜਾਣੈ,
ਜਾਣੈ।
ਹਾਂ, ਇਕੱਠਾ ਪੜਨਾ। ਕੌਣ, ਇੱਥੇ ਇੱਕ ਲੱਗਾ ਕਨੌੜਾ, ਕੌਣ,
ਕੌਣ,
ਹਾਂ ਕਨੌੜੇ ਦੀ ਆਵਾਜ਼ ਉਚਾਰਨ ਹੋਵੇ। ਕੌਣ ਕੂਤ ਕੀਤਾ ਪਸਾਓ ਵਿਸਰਾਮ। ਏਕੋ ਕਵਾਓ ਤਿਸ ਤੇ ਹੋਏ ਵਿਸਰਾਮ। ਲੱਖ ਦਰਿਆਓ, ਦਰਿਆਓ ਪੜਨਾ, ਦੱਦਾ ਤੇ ਰਾਰੇ ਨੂੰ ਬਿਹਾਰੀ ਲੱਗੀ। ਤੇ ਕਈ ਸੰਗਤਾਂ ਪੜ੍ਹਦੇ ਆ ਦਰਿਆਓ, ਦੱਦਾ ਰਾਰੇ ਸਿਹਾਰੀ ਲਾ ਕੇ ਉਚਾਰਨ ਹੋ ਜਾਂਦਾ। ਪੜਨਾ ਦਰਿਆਓ, ਹਾਂ ਦਰਿਆਓ।
ਦਰਿਆਓ।
ਕੁਦਰਤ ਕਵਣ ਵਿਸਰਾਮ। ਕਹਾ ਵਿਚਾਰ ਵਾਰਿਆ ਨਾ ਜਾਵਾ, ਏਕ ਵਾਰ ਜੋ ਤੁਧ ਭਾਵੈ ਸਾਈ ਭਲੀ ਕਾਰ। ਭਾਵੈ ਪੜਨਾ ਭਾਵੈ। ਤੂੰ ਸਦਾ ਸਲਾਮਤ, ਸਲਾਮਤ ਤੇ ਵਿਸਰਾਮ। ਨਿਰੰਕਾਰ। ਹੁਣ ਇੱਥੇ ਕਈ ਸੰਗਤਾਂ ਬਿੰਦੀ ਲਾ ਕੇ ਉਚਾਰਨ ਕਰਦੀਆਂ, ਤੂੰ, ਤੂੰ ਸਦਾ ਸਲਾਮਤ, ਤੂੰ ਬਿੰਦੀ ਤੋਂ ਰਹਿਤ, ਇੱਥੇ ਬਿੰਦੀ ਨਹੀਂ ਲੱਗੀ ਨਾ ਟਿੱਪੀ ਲੱਗੀ। ਤੂੰ ਪੜਨਾ ਤੂੰ, ਹਾਂ ਤੂੰ ਸਦਾ ਸਲਾਮਤ ਨਿਰੰਕਾਰ।
ਤੂੰ,
ਅਸੰਖ ਜਪ ਅਸੰਖ ਪਾਉ। ਹੁਣ ਇਸ ਪੌੜੀ ਦਾ ਇਹ ਧਿਆਨ ਰੱਖਣਾ ਕਿ ਇੱਥੇ ਅੱਗੇ ਐੜੇ ਲੱਗੇ ਹੋਏ ਨੇ, ਠੀਕ ਆ, ਐੜਿਆਂ ਦੀ ਆਵਾਜ਼ ਜ਼ਰੂਰ ਕੱਢਣੀ ਹੈ। ਕੱਲਾ ਸੰਖ ਨਹੀਂ ਪੜਨਾ, ਸੰਖ ਐੜਾ ਨਾਲ ਉਚਾਰਨ ਕਰਨਾ ਅਸੰਖ।
ਅਸੰਖ।
ਹਾਂ, ਇਹ ਸਾਰੀ ਪੌੜੀ ਦਾ ਧਿਆਨ ਰੱਖਣਾ ਹੈ। ਅਸੰਖ ਜਪ, ਅਸੰਖ ਭਾਉ, ਅਸੰਖ ਪੂਜਾ, ਪੂਜਾ ਪੜਨਾ ਇੱਥੇ ਵਿਸਰਾਮ। ਅਸੰਖ ਤਪ ਤਾਉ, ਅਸੰਖ ਗ੍ਰੰਥ ਮੁਖ ਵੇਦ ਪਾਠ, ਅਸੰਖ ਜੋਗ ਵਿਸਰਾਮ। ਮਨ ਰਹਿ ਉਦਾਸ, ਰਹਿ ਦੋਹਾ ਰਹਿ ਹਾਂ ਉਦਾਸ।
ਰਹਿ ਰਹਿ
ਅਸੰਖ ਭਗਤ ਵਿਸਰਾਮ। ਗੁਣ ਗਿਆਨ ਵਿਚਾਰ, ਵਿਚਾਰ ਪੜਨਾ, ਵਿਚਾਰ ਨਹੀਂ ਪੜਨਾ। ਵਾਵੇ ਬਿਹਾਰੀ ਇੱਥੇ ਵਿਚਾਰ, ਹਾਂ, ਕਈ ਸੰਗਤਾਂ ਪੜ੍ਹਦੀਆਂ ਵਿਚਾਰ, ਵਿਚਾਰ ਬਣਦਾ ਵਾਵੇ ਨੂੰ ਸਿਆਰੀ ਲੱਗ ਕੇ, ਇਹ ਇੱਥੇ ਬਿਹਾਰੀ ਵਿਚਾਰ।
ਵਿਚਾਰ।
ਅਸੰਖ ਸਤੀ ਇੱਥੇ ਵਿਸਰਾਮ। ਅਸੰਖ ਦਾਤਾਰ, ਅਸੰਖ ਸੂਰ ਮੋਹ, ਮੰਮੇ ਔਂਕੜ ਹਾਹਾ ਮੋਹ, ਹਾਂ ਮੋਹ ਜਲਦੀ ਦੇ ਨਾਲ, ਮੋਹ ਭਖ ਸਾਰ।
ਮੋਹ।
ਅਸੰਖ ਮੋਨ ਇੱਥੇ ਵਿਸਰਾਮ। ਲਿਵ ਲਾਏ ਤਾਰ, ਕੁਦਰਤ ਕਵਣ ਵਿਸਰਾਮ। ਕਹਾ ਵਿਚਾਰ, ਕਹਾ ਨਹੀਂ ਪੜਨਾ, ਕਹਾ ਪੜਨਾ, ਕੱਕੇ ਕੱਕਾ ਤੇ ਹਾਏ ਕੰਨਾ, ਬਿੰਦੀ ਨਹੀਂ ਲੱਗੀ ਇੱਥੇ। ਕਹਾ ਵਿਚਾਰ, ਵਾਰਿਆ ਨਾ ਜਾਵਾ ਵਿਸਰਾਮ। ਏਕ ਵਾਰ ਜੋ ਤੁਧ ਭਾਵੈ ਇੱਥੇ ਵਿਸਰਾਮ ਹੈ। ਸਾਈ ਭਲੀ ਕਾਰ, ਹੁਣ ਇੱਥੇ ਕਈ ਸੰਗਤਾਂ ਨਾ ਸਾਈ ਪੜ ਜਾਂਦੀਆਂ, ਸਾਈ ਜੋ ਤੁਧ ਭਾਵੈ ਸਾਈ ਭਲੀ ਕਾਰ, ਪਰ ਸਾਈ ਕਿੰਦੇ ਨਾਲ ਬਣਦਾ?
ਬਿੰਦੀ ਨਾਲ।
ਬਿੰਦੀ ਨਾਲ। ਇੱਥੇ ਹੁਣ ਬਿੰਦੀ ਨਹੀਂ ਲੱਗੀ, ਇਹ ਪੜਨਾ ਸਾਈ।
ਸਾਈ।
ਹਾਂ, ਜੋ ਤੁਧ ਭਾਵੈ ਸਾਈ ਭਲੀ ਕਾਰ, ਤੂੰ ਸਦਾ ਸਲਾਮਤ ਨਿਰੰਕਾਰ। ਕਿਉਂਕਿ ਬਿੰਦੀ ਲਾਵਾਂਗੇ ਤੇ ਅਰਥ ਹੀ ਬਦਲ ਜਾਣਾ। ਸਾਈ ਕਿਹਨੂੰ ਕਹਿੰਦੇ ਬਿੰਦੀ ਲਾ ਕੇ ਆਪਾਂ? ਜੇ ਬਿੰਦੀ ਲੱਗ ਜੇ ਤੇ ਸਾਈ ਕਿਹਨੂੰ ਕਹਿੰਦੇ ਆਪਾਂ?
ਪਰਮਾਤਮਾ।
ਪਰਮਾਤਮਾ ਨੂੰ ਨਾ। ਤੇ ਜੇ ਬਿੰਦੀ ਨਹੀਂ ਲੱਗੀ
ਸਾਈ।
ਸਾਈ ਭਲੀ ਕਾਰ ਕਹਿੰਦੇ ਉਹੀ, ਉਹ ਭਲੀ ਕਾਰ।
ਹਾਂਜੀ।
ਅਰਥ ਬਦਲ ਜਾਂਦਾ ਨਾ।
ਹਾਂਜੀ।
ਜੋ ਤੁਧ ਭਾਵੈ ਸਾਈ ਭਲੀ ਕਾਰ, ਕਹਿੰਦੇ ਉਹੀ ਭਲੀ ਕਾਰ। ਤੂੰ ਸਦਾ ਸਲਾਮਤ ਨਿਰੰਕਾਰ, ਜੋ ਤੈਨੂੰ ਭਾਉਂਦੀ ਏ, ਜੋ ਤੁਧ ਭਾਵੈ ਕਿ ਜਿਹੜੀ ਤੈਨੂੰ ਭਾਉਂਦੀ ਏ ਉਹੀ ਭਲੀ ਕਾਰ।
ਠੀਕ ਹੈ।
ਹਨਾ?
ਹਾਂਜੀ।
ਹਾਂ, ਬਿੰਦੀ ਦੇ ਨਾਲ ਅਰਥ ਬਦਲ ਜਾਂਦਾ। ਔਂਕੜ ਦਲੈਂਕੜ ਲਾਂ ਦਲਾਂ ਘੱਟ ਵੱਧ ਲਾਵਾਂਗੇ ਤੇ ਅਰਥ ਬਦਲ ਜਾਣਾ ਨਾਲ ਦੀ ਨਾਲ।
ਹਾਂਜੀ।
ਸੋ ਆਪਣੀ ਇੱਥੋਂ 17 ਪੌੜੀਆਂ ਜਪੁਜੀ ਸਾਹਿਬ ਸੰਥਿਆ ਹੋ ਗਈਆਂ। ਠੀਕ ਆ?
ਠੀਕ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।